Surinder book centre Malawi Devi school ਦੇ ਬਿਲਕੁਲ ਸਾਹਮਣੇ ਮੌਜੂਦ ਆ, ਜਿੱਥੇ ਕਿ ਇਹਨਾਂ ਦੀ ਇੱਕ ਸਟੇਸ਼ਨਰੀ ਦੀ ਦੁਕਾਨ ਆ। ਇਹ ਭਾਈ ਸਾਹਿਬ ਜਿਹੜੇ ਕਿ ਇੱਥੇ ਛੋਟਾ ਮੋਟਾ ਕੰਮ ਕਰਦੇ ਨੇ। ਅੱਜ ਕੱਲ ਜਿਹੜੀਆਂ ਚੋਰੀਆਂ ਲਗਾਤਾਰ ਹੋ ਰਹੀਆਂ, ਲੁੱਟਾਂ ਖਸੁੱਟਾਂ ਹੋ ਰਹੀਆਂ, ਉਹਦੇ ਵਿੱਚ ਇਹਨਾਂ ਨਾਲ ਵੀ ਇੱਕ ਭਾਣਾ ਵਰਤਿਆ। ਕੀ ਵਰਤਿਆ ਵਾ, ਇਹਨਾਂ ਕੋਲੋਂ ਹੀ ਜਾਣ ਲੈਂਦੇ ਆ। ਕੀ ਨਾਮ ਜੀ ਤੁਹਾਡਾ?
ਸੰਦੇਸ਼ ਕੁਮਾਰ।
ਕੀ ਗੱਲਬਾਤ ਹੋਈ ਹੈ ਜੀ?
ਸਰ ਜੀ, ਮੈਂ ਡੇਲੀ ਜਿੱਦਾਂ ਕੰਮ ਤੋਂ ਆਉਂਦਾ ਪਿੰਡੋਂ ਸ਼ਹਿਰ, ਦੁਕਾਨਦਾਰੀ ਕਰਦਾ ਆਪਣੀ, ਔਰ ਮੈਂ ਸ਼ਾਮ ਨੂੰ ਘਰ ਨੂੰ ਚੱਲਾ ਸੀ ਰਾਤ ਦੇ ਨੌ ਵੱਜ ਕੇ ਪੰਜ ਮਿੰਟ 'ਤੇ, ਅਤੇ ਰਾਸਤੇ 'ਚ ਮੈਂ ਜੋ ਆਪਣੇ ਪਿੰਡ ਨੂੰ ਮੁੜਿਆ ਆਧੀ ਖੂਹੀ ਤੋਂ, ਉੱਥੇ ਰਾਸਤੇ 'ਚ ਮੈਨੂੰ ਘੇਰ ਲਿਆ ਅਤੇ ਮੇਰੇ ਮੋਟਰਸਾਈਕਲ ਦਾ ਵੀ ਭੰਨਿਆ, ਮੇਰਾ ਮੋਬਾਇਲ ਵੀ ਲੈ ਗਏ, ਮੇਰਾ ਪਰਸ ਵੀ ਲੈ ਗਏ। ਪਰਸ ਵਿੱਚ ਲਾਇਸੈਂਸ, ਆਰ ਸੀ, ਮੇਰੇ ਏ ਟੀ ਐਮ ਕਾਰਡ, ਪੈਸੇ, ਸਾਰਾ ਕੁਛ ਹੀ ਮੇਰੇ ਕੋਲੋਂ ਲੈ ਗਏ। ਮੇਰੇ ਮੋਟਰਸਾਈਕਲ ਦੀ ਚਾਬੀ ਵੀ ਲੈ ਗਏ।
ਚਾਬੀ ਵੀ ਤੁਹਾਡੀ ਲੈ ਗਏ?
ਹਾਂਜੀ।
ਤੇ ਕੋਈ ਪਤਾ ਸ਼ੱਕੀ ਕੋਈ ਪਤਾ ਸ਼ੱਕ ਕੋਈ?
ਨਹੀਂ ਸਰ ਜੀ, ਕੋਈ ਨਹੀਂ।
ਹਾਂ, ਸੀਸੀਟੀਵੀ ਕੈਮਰੇ ਦੇ ਵਿੱਚ ਆਏ ਆ ਕੁਛ?
ਹਾਂਜੀ, ਆਏ ਆ, ਵੀਡੀਓ ਬਣੀ ਆ, ਅ- ਅਸਾਂ ਇਹ ਆਪਣੇ ਸਾਹਿਬ ਨੂੰ ਦੇ ਦਿੱਤੀ ਆ, ਥਾਣੇ ਤ- ਦਰਖਾਸਤ ਦਿੱਤੀ ਸੀ।
ਜੀ ਜੀ। ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੀਤੀ।
ਕੀ ਮੰਗ ਕਰਦੇ ਹਨ ਪ੍ਰਸ਼ਾਸਨ?
ਬਸ ਇਹੀ ਹੈ ਜੀ, ਸਾਨੂੰ ਨਿਆਂ ਮਿਲੇ ਬਸ। ਹਾਂਜੀ।
ਹਾਂ, ਇੱਕ ਵਾਰ ਫਿਰ ਦੱਸ ਦਿਓ, ਦੁਕਾਨ ਕਿੱਥੇ ਤੁਹਾਡੀ ਜੀ?
Shankar road, Nakodar, Surinder book centre, near Malawi Devi school.
ਕੀ ਨਾਂ ਦੁਕਾਨ ਦਾ? ਤੋ ਇਹ ਸੀ ਜੀ ਘਟਨਾ। ਇੱਕ ਛੋਟਾ ਦੁਕਾਨਦਾਰ ਜਦੋਂ ਆਪਣੇ ਪਿੰਡ ਘਰ ਨੂੰ ਵਾਪਸ ਜਾਂਦਾ ਆ, ਨੌ ਵਜੇ ਕੇ ਕਹਿੰਦੇ ਪੰਜ ਮਿੰਟ ਦਾ ਟਾਈਮ ਸੀਗਾ। ਅ, ਸਿੱਧਵਾਂ ਜਾ ਰਹੇ ਸੀ ਤੁਸੀਂ?
ਹਾਂਜੀ, ਸਿੱਧਵਾਂ।
ਸਿੱਧਵਾਂ ਜਾ ਰਹੇ ਸੀ, ਜਦੋਂ ਆਧੀ ਖੂਹੀ ਤੋਂ ਜਾਂਦੇ ਨੇ, ਇਹਨਾਂ ਦਾ ਮੋਟਰਸਾਈਕਲ ਘੇਰ ਕੇ ਤੇ ਇੰਨਾ ਲੁੱਟ ਖਸੁੱਟ ਕੀਤੀ ਜਾਂਦੀ ਆ। ਇਹਨਾਂ ਦੀ ਇਹ ਮੰਗ ਆ ਕਿ ਜਲਦੀ ਤੋਂ ਜਲਦੀ ਇਦਾਂ ਦੇ ਲੁਟੇਰਿਆਂ ਨੂੰ ਫੜਿਆ ਜਾਵੇ ਤਾਂ ਕਿ ਅੱਗੇ ਤੋਂ ਇਦਾਂ ਦੀਆਂ ਘਟਨਾਵਾਂ ਨਾ ਹੋ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।